जिला पठानकोट में चोरी की वारदातें लगातार बढ़ती जा रही हैं और पुलिस भी इन चोरों को पकड़ने में नाकाम हो रही है। ताजा मामला बीती रात का है, जब एक परिवार अपने घर में सोया हुआ था। जब परिवार के सदस्यों से बात की गई तो उन्होंने बताया कि करीब 35 लाख रुपए का नुकसान हुआ है। एक हार और 25,000 रुपए नकद थे, जिसे लेकर चोर फरार हो गए हैं। सरना में चोरों ने चोरी की घटना को अंजाम दिया। फिलहाल मामला दर्ज कर लिया गया है और जांच की जा रही है। जल्द ही चोरों को पकड़ लिया जाएगा।
ਨਾਮ ਕੀ ਹੈ?
ਜੀ, ਮੇਰਾ ਨਾਮ ਰਵੀ ਆ, ਆਦਰਸ਼ ਕਲੋਨੀ ਸਰਨਾ ਜੀ ਹੈ ਸਾਡੀ ਰਿਹਾਇਸ਼ ਇੱਥੇ। ਤੇ ਰਾਤ ਮਤਲਬ ਵੀ ਸਵੇਰੇ ਜਦੋਂ ਕੰਮ ਵਾਲੀ ਆਈ ਆ, ਉਹਨੇ ਸਾਡਾ ਨਾ ਦਰਵਾਜ਼ਾ ਬੰਦ ਸੀਗਾ। ਉਹਨੂੰ ਫਿਰ ਮੰਮੀ ਉਹਨਾਂ ਨੂੰ ਕਿਹਾ ਵੀ ਦਰਵਾਜ਼ਾ ਨਹੀਂ ਖੁੱਲ੍ਹਦਾ ਪਿਆ ਤੁਹਾਡਾ, ਹੈ ਨਾ। ਤੇ ਜਦੋਂ ਵੇਖਿਆ ਤਾਂ ਲੋਕ ਦਰਵਾਜ਼ਾ ਅੰਦਰੋਂ ਕੁੰਡੀਆਂ ਵੱਜੀਆਂ ਹੋਈਆਂ ਸੀ। ਫਿਰ ਜਦੋਂ ਬਾਹਰ ਜਾ ਕੇ ਵੇਖਿਆ ਤਾਂ ਉਹ ਗਰਿੱਲ ਪੁੱਟ ਕੇ ਸਾਡੀ, ਤੇ ਉਹ ਫਿਰ ਉਹਨਾਂ ਨੇ ਕੀ ਕੀਤਾ ਵੀ ਉਹ ਗਰਿੱਲ ਪੁੱਟ ਕੇ ਅੰਦਰ ਵੜੇ ਹੋਏ ਸੀ, ਸਟੋਰ 'ਚ ਸਮਾਨ ਪਿਆ ਸੀ। ਐਕਚੁਅਲੀ ਮੇਰੇ ਬ੍ਰਦਰ ਦੀ ਮੈਰਿਜ ਹੋਈ ਹਲੇ 10-15 ਦਿਨ ਪਹਿਲਾਂ ਹੀ। ਤੇ ਜਿਹੜਾ ਸਾਡਾ ਸਾਰਾ ਗੋਲਡ ਗੂਲਡ ਸੀਗਾ ਜਿਹੜਾ, ਉਹ ਬੈਂਕ 'ਚ ਆਪਾਂ ਲੋਕਰ 'ਚ ਰੱਖਣ ਜਾਣਾ ਸੀਗਾ ਉਸ ਤੋਂ ਪਹਿਲਾਂ, ਤੇ ਉਹ ਅਸੀਂ ਪੇਟੀ 'ਚ ਰੱਖਿਆ ਹੋਇਆ ਸੀ ਸਾਰਾ। ਤੇ ਉਹ ਫਿਰ ਰਾਤ ਪੇਟੀ 'ਚ ਗੋਲਡ ਪਲੱਸ ਜਿਹੜਾ ਥੋੜ੍ਹਾ ਬਹੁਤਾ ਕੈਸ਼ ਸੀਗਾ, ਜਿਹੜੇ ਵਿਆਹ ਵਾਲੇ ਹਾਰ ਹੂਰ ਹੁੰਦੇ ਆ, ਉਹ ਕੁਛ ਮੇਰੇ ਵਿਆਹ ਵੇਲੇ ਦੇ ਵੀ ਹਾਰ, ਕੁਛ ਡੈਡੀ ਦੀ ਰਿਟਾਇਰਮੈਂਟ ਵੇਲੇ ਦੇ ਵੀ ਹਾਰ, ਤੇ ਛੋਟੇ ਦੇ ਵਿਆਹ ਵੇਲੇ ਦੇ ਵੀ ਹਾਰ ਜਿਹੜੇ ਸੀ ਉਹ ਵਿੱਚ ਹੈਗੇ ਸੀ, ਤੇ ਥੋੜ੍ਹਾ ਕੈਸ਼ ਸੀਗਾ, ਤੇ ਉਹ ਲੈ ਗਏ ਹੋਏ ਆ ਪੁੱਟ ਕੇ ਸਾਰਾ ਕੁਛ। ਹਾਂਜੀ।
ਕਿੰਨਾ ਕੁ ਜੇ ਦੇਖੀਏ ਨੁਕਸਾਨ ਕਿੰਨਾ, ਲਗਭਗ ਕਿੰਨਾ ਕੁ ਹੋਊਗਾ?
ਅਗਰ ਆਪਾਂ ਕੋਸਟ ਦੇ ਹਿਸਾਬ ਨਾਲ ਚੱਲੀਏ ਤੇ 20 ਤੋਂ 25 ਲੱਖ ਦੇ ਵਿੱਚ ਵਿੱਚ ਐਸਟੀਮੇਟਡ ਹੈ ਹੀ ਹੈ ਜੀ ਸਾਰਾ ਕੁਛ। ਸਾਰਾ ਕੁਛ ਲਾ ਕੇ ਆਪਾਂ ਚੱਲੀਏ ਤੇ ਜੋ ਸਾਡਾ ਅੰਦਾਜ਼ਾ ਹੈਗਾ, ਜੋ ਜਿੰਨੀ ਕੁ ਵੈਲਿਊ ਆਪਾਂ ਕੱਢੀ ਹੈ।
ਤੇ ਗੋਲਡ?
ਗੋਲਡ 30 ਪਲੱਸ ਹੀ ਹੋਣਾ ਜੀ। ਹਾਂਜੀ।
ਤੇ ਕਿਸੇ ਤੇ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਹੁਣ ਕਿਸੇ ਤੇ ਕੀ ਕਰ ਸਕਦੇ, ਕਿਉਂਕਿ ਐਕਚੁਅਲੀ ਮੈਂ ਤਾਂ ਇੱਥੇ ਹੈ ਹੀ ਨਹੀਂ ਸੀ ਪਿਛਲੇ 10-15 ਦਿਨਾਂ ਤੋਂ, ਮੈਂ ਅਸੀਂ ਅੰਮ੍ਰਿਤਸਰ ਹੀ ਰਹਿੰਦਾ, ਮੈਂ ਤੇ ਇਹੀ ਘਰੇ ਹੀ। ਹੁਣ ਪਤਾ ਨਹੀਂ ਹੁਣ ਕਿਹਨੂੰ ਕਿਹਦੇ ਤੇ ਸ਼ੱਕ ਕੀਤਾ ਜਾਏ ਤੇ ਕਿਹਦੇ ਤੇ ਨਹੀਂ ਕੀਤਾ, ਕਿਉਂਕਿ ਆਉਣਾ ਜਾਣਾ ਬਹੁਤ ਘੱਟ ਬੰਦਿਆਂ ਦਾ ਸਾਡੇ ਘਰ, ਇੰਨੇ ਜ਼ਿਆਦਾ ਇੱਦਾਂ ਦਾ ਹੈ ਨਹੀਂ, ਲਿਮਟਿਡ ਜਿਹਾ ਹੀ ਜਿਹੜਾ ਉਹ ਰਹਿੰਦੇ ਆਪਾਂ, ਆਉਣ ਜਾਣਾ ਜਿਹੜਾ ਹੈਗਾ। ਹਾਂਜੀ।
ਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਦਾ?
ਹਾਂਜੀ, ਉਹ ਹੋ ਗਈ ਜੀ, ਸ਼ਿਕਾਇਤ ਹੋ ਗਈ ਹੈ। ਐਸਪੀ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਫਿਰ ਮੋਬਾਈਲ ਫੋਰੈਂਸਿਕ ਯੂਨਿਟ ਉਹਨਾਂ ਦੇ ਕਹਿਣ ਤੇ ਆਈ, ਐਸਐਚਓ ਸਾਹਿਬ ਆ ਕੇ ਗਏ ਆ ਹੁਣੇ। ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਆਪਾਂ ਜਿਹੜਾ ਵੀ ਉਹ ਕਰਦੇ ਹਾਂ, ਤੁਹਾਨੂੰ ਜੋ ਵੀ ਬਣਦੀ ਕਾਰਵਾਈ ਪੂਰੀ ਕਰਦੇ ਹਾਂ ਹੁਣ।
ਤੇ ਜਿਹੜੀ ਫੋਰੈਂਸਿਕ ਯੂਨਿਟ ਆਈ ਹੈ ਤੇ ਇਹਨਾਂ ਨੇ ਕੋਈ?
ਹਾਂਜੀ, ਇਹਨਾਂ ਨੇ ਕੁਛ ਕੁ ਰਿਕਵਰ ਕੀਤੀਆਂ, ਦੇਖੋ ਹੁਣ ਅੱਗੇ ਕੀ ਰਿਪੋਰਟ ਬਣਦੀ ਇਹਨਾਂ ਦੀ। ਕੁਛ ਕੁ ਫਿੰਗਰਪ੍ਰਿੰਟ ਵਗੈਰਾ ਇਹਨਾਂ ਨੂੰ ਆਏ ਆ ਨਜ਼ਰ ਤੇ, ਜੋ ਉਹਦੇ ਕਰਕੇ। ਹਾਂਜੀ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਏ ਹੋ ਜਿਹੜੀ ਚੋਰੀਆਂ ਦੀ?
ਪ੍ਰਸ਼ਾਸਨ ਤੋਂ ਬਸ ਇਹੀ ਆ ਵੀ ਥੋੜ੍ਹਾ ਜਿਹਾ ਸਤਰਕ ਜਿਹੜਾ ਵੀ ਹੈ ਵੀ ਮਦਦ ਕੀਤੀ ਜਾਵੇ, ਵੀ ਇੱਦਾਂ ਥੋੜ੍ਹੀ ਜਿਹੜੀਆਂ ਚੋਰੀਆਂ ਚਕਾਰੀਆਂ ਉਹਨੂੰ ਰੋਕਣ ਦੇ ਵਿੱਚ ਕੋਈ ਨਾ ਕੁਛ ਪ੍ਰਸ਼ਾਸਨਿਕ ਤੌਰ ਤੇ ਹੋਣਾ ਚਾਹੀਦਾ, ਹੈ ਨਾ। ਚਲੋ ਸਾਡੇ ਤੋਂ ਵੀ ਜੋ ਅਣਗਹਿਲੀਆਂ ਚਲੋ ਬੰਦਾ ਕਰਦਾ ਹੀ ਆ, ਪਰ ਜਿੱਦਾਂ ਵੀ ਹੈ ਹੁਣ ਉਹ ਤੇ ਹੁਣ ਬੰਦੇ ਫੜੇ ਜਾਣੇ ਚਾਹੀਦੇ, ਕਿਉਂਕਿ ਗਰੋਹ ਜਿਹੜੇ ਆ ਉਹ ਫੜੇ ਜਾਣੇ ਚਾਹੀਦੇ ਆ ਨਾ। ਇਹ ਕੋਈ ਪਹਿਲੀ ਵਾਰਦਾਤ ਨਹੀਂ ਹੈਗੀ ਇਸ ਕਲੋਨੀ ਦੇ ਵਿੱਚ, ਤੇ ਅੱਗੇ ਵੀ ਹੁੰਦੀਆਂ ਰਹੀਆਂ ਚੋਰੀਆਂ, ਤੇ ਉਹ ਤੇ ਤਾਂ ਕਰਕੇ ਜੀ। ਠੀਕ ਹੈ ਜੀ।
ਬਾਤ ਹੋਈ ਹੈ।
ਬਲਵਿੰਦਰ ਸਿੰਘ ਮੇਰਾ ਨਾਂ ਹੈ ਜੀ। ਤਾਂ ਰਾਤ ਕੋਈ ਖਿੜਕੀ ਖੋਲ੍ਹ ਕੇ, ਪਿੱਛੋਂ ਗ੍ਰਿਲ ਖੋਲ੍ਹ ਕੇ ਤੇ ਚੋਰੀ ਕਰਕੇ ਚਲ ਗਿਆ।
ਉਹਨੇ ਕਿਹਾ ਕੀ ਕਰ ਗਿਆ, ਰੱਬ ਹੀ ਜਾਣਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ?
35 ਕੁ ਲੱਖ ਦਾ ਨੁਕਸਾਨ ਹੋ ਗਿਆ।
ਕੀ ਕੀ ਚੋਰੀ ਹੋਇਆ ਤੁਹਾਡਾ?
ਇਹਦੇ ਕੋਈ 25 ਕੁ ਤੋਲੇ, 25 30 ਤੋਲੇ, 30 ਕੁ ਤੋਲੇ ਸੋਨਾ ਚੋਰੀ ਹੋ ਗਿਆ। ਤੇ 1.5-2 ਲੱਖ ਦੇ ਹਾਰ ਹੀ ਸਾਡੇ ਕੋਲ ਨਗਦ ਪਏ ਦੇ ਉਹ, ਤੇ 30 ਕੁ ਹਜ਼ਾਰ ਰੁਪਏ ਦੀ ਨਗਦੀ ਕੈਸ਼ ਹੀ ਉਸ ਕਮਰੇ 'ਚ ਸਾਡੇ ਕੋਲ।
ਤੇ ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਵਜੇ ਕੁਛ ਨਹੀਂ ਕਹਿ ਸਕਦੇ, ਰਾਤ ਦਾ ਹੋਦਾ ਹੁਣ ਕੀ ਕਿਹੜੇ ਵਜੇ ਅਸੀਂ ਕਿਹੜਾ ਕਿਸੇ ਨੂੰ ਮਿਲੇ ਹਾਂ।
ਤੇ ਘਰ ਦੇ ਵਿੱਚ ਹੈ ਨਹੀਂ ਸੀ ਕੋਈ?
ਅਸੀਂ ਆਏ, ਚਾਰ ਬੰਦੇ ਆਏ।
ਉਹ ਪਤਾ ਨਹੀਂ ਲੱਗਾ ਹੈਗਾ ਜਿਸਲੇ?
ਨਹੀਂ ਲੱਗਾ ਪਤਾ। ਜੇ ਪਤਾ ਲੱਗਦਾ ਤਾਂ ਕਰਨ ਦਾ ਕੋਈ।
ਤੇ ਹੁਣ ਪੁਲਿਸ ਵਗੈਰਾ ਆਈ?
ਪੁਲਿਸ ਆਈ, ਰਿਪੋਰਟ ਲਿਖਾਤੀ।
ਕੀ ਕਹਿੰਦੇ ਪੁਲਿਸ, ਕੀ ਕਹਿੰਦੀ?
ਕਰਨਗੇ, ਇਨਵੈਸਟੀਗੇਸ਼ਨ ਕਰਨਗੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਨੇ ਆ ਕਿ ਸਰਚ ਕੀਤੀ ਜਾਣੀ ਚਾਹੀਦੀ ਹੈ ਇਦਾਂ ਦੀ। ਜੇ ਚੋਰੀਆਂ ਇਦਾਂ ਲੱਗੀਆਂ ਹੋਣ ਤੇ ਸਾਡੇ ਦੇਸ਼ 'ਚ ਸਾਡੀ ਕਾਹਦੀ ਸਿਕਿਉਰਿਟੀ ਆ? We are not secure. Administration ਕੀ ਕਰ ਰਿਹਾ? ਜੇ ਇਦਾਂ ਇਦਾਂ ਦੀ ਚੋਰੀਆਂ ਹਰ ਜਗ੍ਹਾ ਹੋਣ ਦੀਆਂ, ਰੋਜ਼ ਚੋਰੀਆਂ ਹੋਣ ਦੀਆਂ, ਤੇ ਐਡਮਿਨਿਸਟ੍ਰੇਸ਼ਨ ਕੀ ਕਰਨ ਦਾ? ਇਹ ਸਿਰਫ ਤਨਖਾਹਾਂ ਲੈਣ ਵਾਸਤੇ ਥੋੜ੍ਹੀ ਹੋਏ ਆ ਵੀ ਇਹਨਾਂ ਨੂੰ ਤਨਖਾਹਾਂ ਦੇਣੀਆਂ ਸਰਕਾਰ ਨੇ ਵਧੀਆ ਤੇ ਵਧੀਆ ਤਰੀਕੇ ਨਾਲ ਰੱਖਣਾ। ਰਾਤ ਨੂੰ ਦਾ ਕੀ ਕੰਮ ਹੈ? ਸਰਚ ਕਰਨਾ, ਜੋ ਉਹਨਾਂ ਦੀ ਡਿਊਟੀ ਉਹ ਕਰਨਾ। ਅਸੀਂ ਤੇ ਆਮ ਨਾਗਰਿਕ ਹੈਗੇ, ਸਾਡੇ ਕੋਲ ਕੋਈ ਹਥਿਆਰ ਥੋੜ੍ਹੀ ਜਿਹੜਾ ਅਸੀਂ ਡਿਫੈਂਸ ਕਰ ਸਕਦੇ ਕਿਸੇ ਦਾ। ਬਸ ਮੇਰੀ ਤੇ ਇਹੋ ਰਾਏ ਵੀ ਸਰਚ ਕਰਨ।
ਤੇ ਪਿੱਛੇ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੈਗੇ ਕੋਈ?
ਨਹੀਂ ਲੱਗਿਆ ਹੈਗੇ।
ਪਿੱਛੇ ਕੋਈ ਗਲੀ ਗੁਲੀ ਦੇ ਵਿੱਚ ਕਿਤੇ?
ਨਹੀਂ ਲੱਗਾ ਯਾਰ।
ਸਰ ਨੇ ਇੱਕ ਆਦਰਸ਼ ਕਲੋਨੀ ਹੈ ਜੀ, ਉੱਥੋਂ ਦੇ ਬਲਵਿੰਦਰ ਸਿੰਘ ਹੁਣੀ ਨੇ ਜੀ ਰਹਿਣ ਵਾਲੇ, ਸਾਬਕਾ ਆਰਮੀ ਮੈਨ ਨੇ। ਉਹਨਾਂ ਦੇ ਘਰੇ ਕੱਲ੍ਹ ਦਰਮਿਆਨੀ ਰਾਤ ਨੂੰ ਚੋਰੀ ਹੋਈ ਜੀ। ਕੋਈ ਕਰੀਬ 30 ਕੁ ਤੋਲੇ ਸੋਨਾ, ਕੋਈ 1.5 ਕੁ ਲੱਖ ਦੇ ਵਿਆਹ ਵਾਲੇ ਹਾਰ ਸੀਗੇ ਜੀ ਤੇ ਕੋਈ 25 ਕੁ ਹਜ਼ਾਰ ਦੀ ਨਕਦੀ ਸੀ ਕਿ ਉਹਨਾਂ ਦੀ ਅਲਮਾਰੀ 'ਚ, ਮਤਲਬ ਉਹ ਚੋਰੀ ਹੋਇਆ। ਉਹਦੇ ਬਾਰੇ ਹੁਣ ਫਰਦਰ FIR ਦਰਜ ਕੀਤੀ ਜਾ ਰਹੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਸਾਹਮਣੇ ਆਏਗਾ, ਉਹ ਆਪ ਜੀ ਦੇ ਸਾਹਮਣੇ ਲਿਆ ਦਿੱਤਾ ਜਾਏਗਾ।